Salok ਪਾਤਿਸਾਹੀ ਨੌਵੀਂ, vichar ਅਤੇ ਵਿਹਾਰਕ ਪੱਖ, ਲੇਖਕ pricipal Gurbachan Singh Panwan, ਭਾਗ ਚੌਥਾ, ਸਲੋਕ ਨੰਬਰ 6 ਤੋਂ 10 ਤੱਕ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਵਿਕਾਰਾਂ ਵਿੱਚ ਡਿੱਗਿਆ ਬਾਹਰ ਨਿਕਲ ਸਕਦਾ। ਭੂਮਿਕਾ। ਜਿਹੜੀ ਮਸ਼ੀਨਰੀ ਅਸੀਂ ਵਰਤਦੇ ਹਾਂ, ਇਸ ਵਿੱਚ ਵਿਗਾੜ ਆਉਣਾ ਸੁਭਾਵਿਕ ਹੈ। ਮਸ਼ੀਨਰੀ ਨੂੰ ਚਾਲੂ ਹਾਲਤ ਵਿੱਚ ਰੱਖਣ ਲਈ ਸਮੇਂ-ਸਮੇਂ ਸਰਵਿਸ ਕਰਵਾਉਣੀ ਪੈਂਦੀ ਹੈ। ਕੁਦਰਤ ਦੀ ਨਿਯਮਾਵਲੀ ਹੈ ਕਿ ਧਿਆਨ ਉਖੜਨ ਨਾਲ ਨੁਕਸਾਨ ਹੁੰਦਾ ਹੈ। ਮਨੁੱਖੀ ਮਨ ਦੀ ਫਿਤਰਤ ਹੈ ਕਿ ਭੈੜੀਆਂ ਸੋਚਾਂ ਜਲਦੀ ਆਪਣਾ ਥਾਂ ਬਣਾ ਲੈਂਦੀਆਂ ਹਨ। ਅਜਿਹੀ ਪ੍ਰਕਿਰਿਆ ਜਾਤੀ ਤੇ ਜਮਾਤੀ ਬਹੁਤ ਵੱਡਾ ਨੁਕਸਾਨ ਕਰ ਜਾਂਦੀਆਂ ਹਨ। ਸਿਆਣੀਆਂ ਮਾਵਾਂ ਕਹਿੰਦੀਆਂ ਹੁੰਦੀਆਂ ਸਨ ਕਿ ਚੋਰਾਂ ਦੇ ਕੱਪੜੇ ਨਾ ਦੇਖੋ, ਡਾਂਗ ਫਿਰਦੀ ਦੇਖੋ। ਜੇ ਮਨੁੱਖੀ ਸੁਭਾਅ ਵਿੱਚ ਵਿਗਾੜ ਆਉਂਦਾ ਹੈ, ਜੇ ਫਿਰ ਤੋਂ ਸਦੀਵ ਕਾਲ ਨਿਯਮਾਵਲੀ ਨੂੰ ਸਮਝ ਲਏ ਤਾਂ ਉਸ ਦਾ ਉਧਾਰ ਹੋ ਸਕਦਾ ਹੈ। ਪੁਲਿਸ, ਅਦਾਲਤਾਂ ਤੇ ਜੇਲ੍ਹਾਂ ਲੱਗਦੇ ਚਾਰੇ ਮਨੁੱਖ ਨੂੰ ਸੁਧਾਰਨ ਦੇ ਯਤਨ ਵਿੱਚ ਹੀ ਹੁੰਦੇ ਹਨ। ਪੰਜਵੇਂ ਸਲੋਕ ਅਨੁਸਾਰ ਜੇ ਸਾਡਾ ਕਿਸੇ ਸਾਥ ਨਹੀਂ ਦੇਣਾ ਤਾਂ ਸਾਨੂੰ ਤਾਂ ਉਹਨਾਂ ਵਾਸਤੇ ਮਾੜੇ ਕਰਮ ਵੀ ਨਹੀਂ ਕਰਨੇ ਚਾਹੀਦੇ। ਇਸ ਸਲੋਕ ਵਿੱਚ ਗੁਰਦੇਵ ਪਿਤਾ ਜੀ ਸਮਝਾਉਂਦੇ ਹਨ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਸ ਨੂੰ ਭੁੱਲਿਆ ਨਹੀਂ ਕਹਿਣਾ ਚਾਹੀਦਾ। ਸਲੋਕ ਪਤਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਅੱਖਰੀ ਅਰਥ, ਪ੍ਰਭੂ ਜੀ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲੇ ਹਨ, ਸਾਰੇ ਡਰ ਦੂਰ ਕਰਨ ਵਾਲੇ ਹਨ ਅਤੇ ਨਿਖਸਮਿਆਂ ਦੇ ਖਸਮ ਹਨ। ਹੇ ਨਾਨਕ, ਆਖ ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ, ਉਸ ਪ੍ਰਭੂ ਨੂੰ ਇਉਂ ਸਮਝਣਾ ਚਾਹੀਦਾ ਹੈ ਕਿ ਉਹ ਸਦਾ ਤੇਰੇ ਨਾਲ ਵਸਦਾ ਹੈ। vichar ਚਰਚਾ ਤੇ ਵਿਹਾਰਕ ਪੱਖ। ਪਰਮਾਤਮਾ ਦਾ ਕੋਈ ਰੂਪ ਰੰਗ ਨਹੀਂ ਹੈ ਤੇ ਨਾ ਹੀ ਉਹ ਮਨੁੱਖਾਂ ਵਾਂਗ ਜੰਮਦਾ ਮਰਦਾ ਹੈ। ਦਿਸਦੇ ਤੇ ਅਣਦਿਸਦੇ ਸੰਸਾਰ ਵਿੱਚ ਬੱਝਵੀਂ ਨਿਯਮਾਵਲੀ ਦੇ ਰੂਪ ਵਿੱਚ ਬੈਠਾ ਹੈ। ਰੱਬੀ ਨਿਯਮਾਵਲੀ ਦੇ ਸਦੀਵੀ ਪੱਕੇ ਗੁਣਾ ਹਨ, ਜਿਨ੍ਹਾਂ ਨਾਲ ਅਸੀਂ ਸਾਝ ਪਾ ਕੇ ਉਸ ਵਰਗਾ ਹੀ ਬਣਨਾ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਪੰਨਾ 283। ਵਿਕਾਰਾਂ ਵਿੱਚ ਡਿੱਗੇ ਬੰਦੇ ਨੂੰ ਅਕਾਲ ਪੁਰਖ ਬਚਾਉਂਦਾ ਹੈ, ਪਤਿਤ ਉਧਾਰਨ ਤੇ ਡਰ ਦੂਰ ਕਰਦਾ ਹੈ, ਇਸ ਲਈ ਉਹ ਭੈ ਹਰਨ ਹੈ। ਦੂਸਰਾ ਪੱਖ, ਉਹ ਨਿਖਸਮਿਆਂ ਦਾ ਖਸਮ ਹੈ, ਹਰ ਅਨਾਥ ਕੇ ਨਾਥ। ਇਹ vichar ਸਮਝਣ ਵਾਲਾ ਹੈ। ਪ੍ਰਭੂ ਜੀ ਹਰ ਥਾਂ ਵਿਆਪਕ ਹੈ, ਉਹ ਸਾਡੇ ਸਰੀਰ ਵਿੱਚ ਵੀ ਬੈਠਾ ਹੈ। ਇਸ ਦਾ ਭਾਵ ਅਰਥ ਹੋਇਆ, ਉਹ ਸਦੀਵ ਕਾਲ ਨਿਯਮਾਵਲੀ ਹੈ ਜਿਹੜੀ ਸਾਰੇ ਸੰਸਾਰ ਨੂੰ ਚਲਾਉਂਦੀ ਹੈ। ਉਹ ਸਾਡੇ ਸਰੀਰ ਨੂੰ ਵੀ ਚਲਾਉਂਦੀ ਹੈ।
ਜਦੋਂ ਅਸੀਂ ਸੱਚ ਸਰੂਪ ਦੀ ਪਟੜੀ ਤੋਂ ਉਤਰ ਜਾਵਾਂਗੇ ਤਾਂ ਕੁਦਰਤੀ ਜੀਵਨ ਵਿੱਚ ਦੁਸ਼ਵਾਰੀਆਂ ਜਨਮ ਲੈਣਗੀਆਂ। ਜਦੋਂ ਬੱਝਵੀਂ ਨਿਯਮਾਵਲੀ ਤੋਂ ਥਿੜਕਦੇ ਹਾਂ ਤਾਂ ਜੀਵਨ ਵਿੱਚ ਵਿਕਾਰ ਆ ਜਾਂਦੇ ਨੇ। ਜੇ ਨਿਯਮਾਂ ਨੂੰ ਸਮਝ ਲਵਾਂਗੇ ਤਾਂ ਫਿਰ ਵਿਕਾਰਾਂ ਵਿੱਚੋਂ ਨਿਕਲਣ ਦਾ ਰਾਹ ਸੌਖਾ ਹੋ ਜਾਂਦਾ ਹੈ। ਜਿਹਾ ਕਿ Gurbani ਪਿਆਰਾ ਵਾਕ ਹੈ, ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨ ਹਾਰ, ਸੱਚੀ ਦਰਗਾਹ ਮੰਨੀਅਨ, ਗੁਰ ਕੈ ਪ੍ਰੇਮ ਪਿਆਰ। ਪੰਨਾ 143। ਜਦੋਂ ਅਸੀਂ ਆਪਣੀ ਮਰਜ਼ੀ ਕਰਨੀ ਹੁੰਦੀ ਹੈ ਤਾਂ ਉਸ ਨੂੰ ਸਹੀ ਠਹਿਰਾਉਣ ਲਈ ਆਪਣੇ ਕੋਲੋਂ ਦਲੀਲਾਂ ਕੱਢਦੇ ਹਾਂ। ਸਮਝਦੇ ਹਾਂ ਜੋ ਮੈਂ ਕਰ ਰਿਹਾ ਹਾਂ ਉਸ ਦਾ ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ। ਘਟੀਆ ਕਰਮ ਕਦੇ ਕਿਸੇ ਕੋਲੋਂ ਗੁੱਝੇ ਨਹੀਂ ਰਹਿੰਦੇ। ਜੇ ਇਹ ਸਮਝ ਲਈਏ ਕਿ ਮੈਂ ਨਿਯਮ ਨੂੰ ਨਹੀਂ ਤੋੜਨਾ ਤਾਂ ਇਸ ਵਿੱਚ ਸਾਡਾ ਹੀ ਭਲਾ ਹੈ। ਜਦੋਂ ਰੱਬ ਜੀ ਸਾਡੇ ਨਾਲ ਹੈ ਤਾਂ ਫਿਰ ਜ਼ਿੰਦਗੀ ਵਿੱਚ ਵਿਗਾੜ ਕਿਉਂ ਆਏ? ਕਹੋ ਨਾਨਕ ਤਿਹ ਜਾਣੀਐ, ਸਦਾ ਬਸਤ ਤੁਮ ਸਾਥ। ਸਕੂਲ ਵਿੱਚ ਪੜ੍ਹਾਉਂਦਿਆਂ ਅਧਿਆਪਕ ਹਮੇਸ਼ਾ ਇਹ ਖਿਆਲ ਰੱਖਦੇ ਸਨ ਕਿ ਕੋਈ ਵੀ ਵਿਦਿਆਰਥੀ ਗਲਤੀ ਨਾ ਕਰੇ। ਜੇ ਵਿਦਿਆਰਥੀ ਕੋਲੋਂ ਗਲਤੀ ਹੋ ਜਾਂਦੀ ਸੀ ਤਾਂ ਉਸ ਨੂੰ ਅਹਿਸਾਸ ਕਰਾਇਆ ਜਾਂਦਾ ਸੀ ਕਿ ਅਗਾਂਹ ਤੋਂ ਕੋਈ ਗਲਤੀ ਨਾ ਕਰੀਂ। ਭੈੜੀ ਸੰਗਤ ਵਿੱਚ ਗਏ ਬੱਚੇ ਨੂੰ ਅਧਿਆਪਕ ਆਪਣੇ ਸੱਚੇ ਸੁੱਚੇ ਪ੍ਰਭਾਵ ਨਾਲ ਬਚਾਉਣ ਦਾ ਯਤਨ ਕਰਦਾ ਹੈ। ਰੱਬ ਦਾ ਰੰਗ ਰੂਪ ਕੋਈ ਨਹੀਂ ਹੈ ਤੇ ਨਾ ਹੀ ਅਕਾਲ ਪੁਰਖ ਨੇ ਮੰਤਰ ਮਾਰ ਕੇ ਕੋਈ ਸੁਧਾਰ ਕਰਨਾ ਹੈ। ਬੱਚੇ ਦਾ ਆਸਰਾ ਅਧਿਆਪਕ ਹੈ। ਵਿਕਾਰਾਂ ਵਿੱਚ ਡਿੱਗੇ ਨੂੰ ਉਹ ਬਾਹਰ ਕੱਢਦਾ ਹੈ। ਜੇ ਬੱਚਾ ਸੱਚੀ ਆਪਣੀ ਗਲਤੀ ਨੂੰ ਮਨੋਂ ਸਵੀਕਾਰ ਕਰਦਾ ਹੈ ਤਾਂ ਉਹ ਮੁੜ ਸਹੀ ਰਸਤੇ ਤੇ ਆ ਜਾਂਦਾ ਹੈ। ਇਸ ਸਾਰੀ ਪ੍ਰਕਿਰਿਆ ਨੂੰ ਕਿਹਾ ਜਾ ਸਕਦਾ ਹੈ, ਪਰਮਾਤਮਾ ਨੇ ਮੇਰੀ ਸਹਾਇਤਾ ਕੀਤੀ ਹੈ। ਖਰੇ ਖਜ਼ਾਨੇ ਪਾਈਐ, ਖੋਟੇ ਸੱਟੀਐ ਬਾਹਰ ਵਾਰ। ਪੰਨਾ 143। ਪਹਿਲੇ ਸਲੋਕ ਵਿੱਚ ਗੁਰਦੇਵ ਪਿਤਾ ਜੀ ਇਹ ਸਮਝਾਉਂਦੇ ਹਨ, ਜਿਨ੍ਹਾਂ ਦੀ ਖਾਤਰ ਨਿਯਮਾਵਲੀ ਨੂੰ ਤੋੜਦਾ, ਉਹਨਾਂ ਨੇ ਤੇਰੀ ਸਜ਼ਾ ਦੇ ਭਾਗੀਦਾਰ ਨਹੀਂ ਬਣਨਾ। ਦੂਸਰੀ ਤੁਕ ਵਿੱਚ ਸਮਝਾਇਆ ਹੈ ਕਿ ਜੇ ਤੇਰੇ ਮਨ ਵਿੱਚ ਗਲਤ ਖਿਆਲ ਆ ਗਿਆ ਹੈ, ਉਸ ਨੂੰ ਸੁਧਾਰ ਸਕਣ ਦੀ ਤੇਰੇ ਕੋਲ ਗੁੰਜਾਇਸ਼ ਹੈ। ਕਿਹਾ ਜਾ ਸਕਦਾ ਹੈ ਕਿ ਜੇ ਅਸੀਂ ਆਪਣੀ ਗਲਤੀ ਸੁਧਾਰ ਲਵਾਂਗੇ ਤਾਂ ਜੀਵਨ ਵਿੱਚ ਸੁੱਖ ਖੇੜਾ ਆ ਸਕਦਾ ਹੈ। ਨੰਬਰ 1, ਜੇ ਮਨੁੱਖੀ ਸੁਭਾਅ ਗਲਤੀਆਂ ਦਾ ਪੁਤਲਾ ਬਣ ਜਾਂਦਾ ਹੈ ਤਾਂ ਉਸ ਕੋਲ ਸੁਧਰਨ ਦਾ ਮੌਕਾ ਵੀ ਨਾਲ ਹੀ ਹੁੰਦਾ ਹੈ। ਨੰਬਰ 2, ਰੱਬ ਜੀ ਸਾਡੇ ਮਨ ਵਿੱਚ ਦੈਵੀ ਗੁਣਾਂ ਦੇ ਰੂਪ ਵਿੱਚ ਬੈਠੇ ਹਨ ਤੇ ਸ਼ੈਤਾਨ ਭੈੜੀ ਮੱਤ ਦੇ ਰੂਪ ਵਿੱਚ ਸਾਡੇ ਨਾਲ ਹੀ ਬੈਠਾ ਹੈ। ਨੰਬਰ 3, ਜੇ ਦੈਵੀ ਗੁਣਾਂ ਨੂੰ ਸਮਝ ਲਿਆ ਜਾਵੇ ਤਾਂ ਅਸੀਂ ਵਿਕਾਰੀ ਜੀਵਨ ਛੱਡ ਸਕਦੇ ਹਾਂ। ਨੰਬਰ 4, ਸ਼ੁਭ ਗੁਣ ਸਦਾ ਨਾਲ ਨਿਭਦੇ ਹਨ ਤੇ ਹਮੇਸ਼ਾ ਸਾਡੀ ਅਗਵਾਈ ਕਰਦੇ ਹਨ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ, ਤਉ ਨਾਨਕ ਤ੍ਰਿਸ਼ਟਸ ਦੇਹਾ। ਪੰਨਾ 990। ਸਲੋਕ ਨੰਬਰ 7। ਤਨ ਧਨ ਜਿਹ ਤੋ ਕਉ ਦਿਓ, ਤਾ ਸਿਉ ਨਿਹ ਨ ਕੀਨ, ਕਹੋ ਨਾਨਕ ਨਰ ਬਾਬੁਰੇ, ਅਬ ਕਿਉ ਡੋਲਤ ਦੀਨ।
ਹੁੰਦਿਆਂ ਸੁੰਦਿਆਂ ਕਿਉਂ ਰੋਂਦਾ ਹੈ? ਭੂਮਿਕਾ। ਇਸ ਸਲੋਕ ਵਿੱਚ ਮਨੁੱਖ ਨੂੰ ਆਪੇ ਦਾ ਅਹਿਸਾਸ ਕਰਾਇਆ ਗਿਆ। ਗੁਰਦੇਵ ਪਿਤਾ ਜੀ ਲੋਕਾਈ ਨੂੰ ਸਮਝਾਉਂਦੇ ਹਨ ਕਿ ਨਿਮਾਣਾ ਜਿਹਾ ਹੋ ਕੇ ਨਾ ਵਿਚਰ, ਸਗੋਂ ਅਣਖ ਨਾਲ ਜ਼ਿੰਦਗੀ ਜਿਉਣ ਦਾ ਯਤਨ ਕਰ। ਹੁਣ ਤੰਦਰੁਸਤ ਸਰੀਰ ਹੈ, ਨੌਕਰੀ ਵੀ ਬਹੁਤ ਵਧੀਆ ਹੈ, ਪਰ ਬੰਦਿਆ ਤੂੰ ਜਲੀਲ ਕਿਉਂ ਹੋ ਰਿਹਾ? ਅਤੁਰ ਜਾਂ ਨਿਮਾਣਾ ਜਿਹਾ ਕਦੋਂ ਹੁੰਦਾ ਹੈ? ਝਿੜਕਾਂ ਕਦੋਂ ਖਾਂਦਾ ਹੈ? ਇਸ ਦਾ ਉੱਤਰ ਹੈ, ਜਦੋਂ ਦਿੱਤੇ ਹੋਏ ਕੰਮ ਨੂੰ ਸਮੇਂ ਸਿਰ ਨਹੀਂ ਕਰਦਾ ਤੇ ਆਪਣੀ ਡਿਊਟੀ ਤੋਂ ਵੀ ਹਰ ਰੋਜ਼ ਲੇਟ ਹੁੰਦਾ ਹੈ, ਫਿਰ ਸਫਾਈਆਂ ਦੇਣ ਲਈ ਨਿਮਾਣਾ ਜਿਹਾ ਬਣ ਜਾਂਦਾ ਹੈ। ਇਸ ਸਲੋਕ ਵਿੱਚ ਇੱਕ ਗੱਲ ਦਾ ਅਹਿਸਾਸ ਕਰਾਇਆ ਗਿਆ ਹੈ ਕਿ ਜੇ ਤੈਨੂੰ ਤੰਦਰੁਸਤ ਸਰੀਰ ਤੇ ਚੰਗੀ ਨੌਕਰੀ ਮਿਲੀ ਹੈ ਤਾਂ ਉਸ ਨੂੰ ਸ਼ੌਂਕ ਨਾਲ ਕਰ, ਬਹਾਨੇ ਲਾ ਕੇ ਡਿਊਟੀ ਨਾ ਕਰ, ਸਗੋਂ ਉਦਮੀ ਹੋ ਕੇ ਕੰਮ ਸੰਭਾਲ। ਇੱਕ ਮੁਲਾਜ਼ਮ ਜ਼ਿਆਦਾਤਰ ਸਮੇਂ ਸਿਰ ਸਕੂਲੇ ਨਹੀਂ ਜਾਂਦਾ ਤਾਂ ਉਸ ਨੂੰ pricipal ਦੇ ਸਾਹਮਣੇ ਮੁਆਫੀਆਂ ਮੰਗਣੀਆਂ ਪੈਂਦੀਆਂ ਹਨ। ਮੁਆਫੀ ਮੰਗਣ ਲਈ ਬਹੁਤ ਨੀਵਾਂ ਹੋਣਾ ਪੈਂਦਾ ਹੈ ਤੇ ਬੇਲੋੜੀਆਂ ਸਫਾਈਆਂ ਦੇਣੀਆਂ ਪੈਂਦੀਆਂ ਹਨ। ਇਸ ਸਲੋਕ ਵਿੱਚ ਬੜਾ ਪਿਆਰਾ ਸੁਨੇਹਾ ਮਿਲਦਾ ਹੈ ਕਿ ਜਿਹੜੀ ਵੀ ਤੈਨੂੰ ਜ਼ਿੰਮੇਵਾਰੀ ਮਿਲੀ ਹੈ ਉਸ ਨੂੰ ਮਨ ਮਾਰ ਕੇ ਕਰਨ ਦਾ ਯਤਨ ਕਰ, ਹੁੰਦਿਆਂ ਸੁੰਦਿਆਂ ਕਿਉਂ ਝਿੜਕਾਂ ਖਾ ਰਿਹਾ? ਸਲੋਕ। ਤਨ ਧਨ ਜੇ ਤੋ ਕਉ ਦਿਓ, ਤਾਂ ਸਿਉ ਨਹਿ ਨ ਕੀਨ, ਕਹੋ ਨਾਨਕ ਨਰ ਬਾਬਰੇ, ਅਬ ਕਿਉ ਡੋਲਤ ਦੀਨ। ਅੱਖਰੀ ਅਰਥ, ਜਿਸ ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ, ਧਨ ਦਿੱਤਾ, ਤੂੰ ਉਸ ਨਾਲ ਪਿਆਰ ਨਾ ਪਾਇਆ। ਹੇ ਨਾਨਕ ਆਖ, ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ, ਜਿਸ ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ, ਧਨ ਦਿੱਤਾ, ਤੂੰ ਉਸ ਨਾਲ ਪਿਆਰ ਨਾ ਪਾਇਆ। ਹੇ ਝੱਲੇ ਮਨੁੱਖ, ਹੁਣ ਆਤੁਰ ਹੋ ਕੇ ਘਬਰਾਇਆ ਕਿਉਂ ਫਿਰਦਾ ਹੈ? ਵਿਚਾਰ ਚਰਚਾ ਤੇ ਵਿਹਾਰਕ ਪੱਖ। ਇਸ ਸਲੋਕ ਵਿੱਚ ਗੁਰਦੇਵ ਪਿਤਾ ਜੀ ਨੇ ਸਮਝਾਇਆ ਹੈ ਕਿ ਬੰਦਿਆ, ਜੇ ਤੈਨੂੰ ਤੰਦਰੁਸਤ ਸਰੀਰ ਤੇ ਵਰਤੋਂ ਵਿਹਾਰ ਲਈ ਧਨ ਦੌਲਤ ਮਿਲੀ ਹੋਈ ਹੈ ਤਾਂ ਫਿਰ ਵੀ ਗਿਲੇ ਸ਼ਿਕਵੇ ਕਿਉਂ ਕਰਦਾ ਰਹਿੰਦਾ? ਤਨ ਧਨ ਜੇ ਤੋ ਕਉ ਦਿਓ, ਤੰਦਰੁਸਤ ਸਰੀਰ ਤੇ ਵਰਤਣ ਲਈ ਧਨ ਦੌਲਤ ਮਿਲੀ ਹੋਈ ਹੈ, ਪਰ ਫਿਰ ਤੂੰ ਰੱਬ ਨਾਲ ਪਿਆਰ ਕਿਉਂ ਨਹੀਂ ਕਰਦਾ? ਤਾਂ ਸਿਉ ਨਹੀਂ ਨਾ ਕੀਨ। ਰੱਬ ਨਾਲ ਪਿਆਰ ਤੋਂ ਭਾਵ ਕਿ ਇਮਾਨਦਾਰੀ ਨਹੀਂ ਰੱਖ ਰਿਹਾ, ਆਪਣੀ ਜ਼ਿੰਮੇਵਾਰੀ ਪ੍ਰਤੀ ਸੁਚੇਤ ਨਹੀਂ ਹੈ। ਸਰਕਾਰੀ ਮਹਿਕਮਿਆਂ ਵਿੱਚ ਅਕਸਰ ਦੇਖਣ ਵਿੱਚ ਆਉਂਦਾ ਹੈ, ਲੱਗਦੇ ਚਾਰੇ ਮੁਲਾਜ਼ਮ ਲੇਟ ਹੀ ਹੁੰਦੇ ਹਨ। ਇਹ ਉਹਨਾਂ ਲੋਕਾਂ ਤੇ ਸਵਾਲ ਹੈ ਕਿ ਜੇ ਤੈਨੂੰ ਅਫਸਰ ਵਧੀਆ ਮਿਲਿਆ ਹੈ ਤਾਂ ਫਿਰ ਤੂੰ ਕੰਮਚੋਰ ਕਿਉਂ ਹੈ? ਲੇਟ ਆਉਣ ਤੇ ਹਰ ਰੋਜ਼ ਵੱਡਾ ਅਫਸਰ ਲਾਹ ਕਰਦਾ ਹੈ, ਪਰ ਬੰਦਾ ਅੱਤ ਢੀਠ ਹੋ ਕੇ ਸਾਰਾ ਕੁਝ ਸੁਣੀ ਜਾਂਦਾ ਹੈ, ਪਰ ਆਪਣੇ ਆਪ ਨੂੰ ਬਦਲਣ ਲਈ ਤਿਆਰ ਨਹੀਂ ਹੁੰਦਾ। ਰਾਹ ਦੋਵੇਂ ਇੱਕ ਜਾਣੇ ਸੋਈ ਸਿਝਸੀ, ਕੁਫਰ ਗੋ ਕੁਫਰਾਣੇ ਪਿਆ ਦਜਸੀ। ਪੰਨਾ 142।
ਜਦੋਂ ਜੀਵਨ ਵਿੱਚ ਸਾਰਾ ਕੁਝ ਸਹੀ ਚੱਲ ਰਿਹਾ ਹੈ ਤਾਂ ਫਿਰ ਜਾਣ ਬੁੱਝ ਕੇ ਆਤੁਰ ਜਿਹਾ, ਨਿਮਾਣਾ ਜਿਹਾ ਹੋ ਕੇ ਪੇਸ਼ ਕਿਉਂ ਹੋ ਰਿਹਾ ਹੈ? ਇੰਜ ਲੱਗਦਾ ਹੈ ਜਿਵੇਂ ਮਨੁੱਖ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਾ ਹੋਵੇ। ਇੱਕ ਕਿਸਾਨ ਨੇ ਆਪਣੇ ਬੱਚੇ ਨੂੰ ਟਰੈਕਟਰ, ਖਾਦ, ਬੀਜ ਦੇ ਕੇ ਪੈਲੀ ਵਿੱਚ ਭੇਜਿਆ ਕਿ ਜਾ ਫਸਲ ਬੀਜ ਆ। ਬਾਪ ਘਰ ਦੇ ਕਿਸੇ ਹੋਰ ਕੰਮ ਲਈ ਸ਼ਹਿਰ ਚਲਿਆ ਜਾਏ ਤੇ ਬੱਚਾ ਅੱਖ ਬਚਾ ਕੇ ਦੋਸਤਾਂ ਨਾਲ ਟੂਰਨਾਮੈਂਟ ਦੇਖਣ ਚਲਾ ਜਾਏ। ਸ਼ਾਮ ਨੂੰ ਜਦੋਂ ਬਾਪ ਘਰ ਆਏਗਾ ਤੇ ਪੁੱਛੇਗਾ, ਪੁੱਤਰ ਜੀ, ਫਸਲ ਬੀਜ ਦਿੱਤੀ ਹੈ? ਬੱਚੇ ਕੋਲ ਟਰੈਕਟਰ, ਬੀਜ, ਖਾਦ ਤਾਂ ਸੀ, ਪਰ ਉਸਨੇ ਸਹੀ ਸਮੇਂ ਸਹੀ ਕੰਮ ਨਹੀਂ ਕੀਤਾ। ਬਾਪ ਪੁੱਛ ਪੜਤਾਲ ਤਾਂ ਕਰੇਗਾ ਹੀ। ਹੁਣ ਬੱਚੇ ਨੂੰ ਆਪਣੀ ਜ਼ਿੰਮੇਵਾਰੀ ਨਾ ਨਿਭਾਉਣ ਕਰਕੇ ਸਾਰਿਆਂ ਦੇ ਸਾਹਮਣੇ ਸ਼ਰਮਿੰਦਗੀ ਉਠਾਉਣੀ ਪਵੇਗੀ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਏ। ਪੰਨਾ 142। ਨੰਬਰ 1, ਤਨ ਤੇ ਧਨ ਰੱਬ ਜੀ ਨੇ ਦਿੱਤਾ ਹੈ ਤਾਂ ਰੱਬ ਨਾਲ ਪ੍ਰੇਮ ਕਿਉਂ ਨਹੀਂ ਕਰਦਾ? ਨੰਬਰ 2, ਸਾਡੇ ਸਰੀਰ ਅੰਦਰ ਦਿਮਾਗ ਹੈ ਤੇ ਉਸ ਵਿੱਚ ਪਰਮਾਤਮਾ ਸੱਚ ਦੇ ਰੂਪ ਵਿੱਚ ਬੈਠਾ ਹੈ, ਫਿਰ ਮੈਨੂੰ ਸੱਚ ਨਾਲ ਪਿਆਰ ਕਰਨਾ ਚਾਹੀਦਾ ਹੈ। ਨੰਬਰ 3, ਤਨ ਤੇ ਧਨ ਨਾਲ ਪਿਆਰ ਦਾ ਭਾਵ ਹੈ ਲੂਣ ਖਾ ਕੇ ਹਰਾਮ ਨਾ ਕਰਾਂ। ਨੰਬਰ 4, ਜਿੱਥੇ ਵੀ ਹੋਵਾਂ ਉੱਥੇ ਅਕਿਰਤ ਘਣਾ ਵਾਲੇ ਬਿਰਤੀ ਨਾ ਹੋ ਜਾਵੇ। ਨੰਬਰ 5, ਜਿਹੜਾ ਸਮੇਂ ਦਾ ਪਾਬੰਦ ਨਹੀਂ, ਮਿਲੇ ਕੰਮ ਪ੍ਰਤੀ ਸੁਚੇਤ ਨਹੀਂ, ਤਾਂ ਯਕੀਨਨ ਝਾੜ ਝੰਬ ਹੁੰਦੀ ਰਹੇਗੀ। ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ, ਜੋ ਛੱਡਣਾ ਸੋ ਅਸਤਰ ਕਰ ਮਾਨੇ, ਜੋ ਹੋਵਣ ਸੋ ਦੂਰ ਪਰਾਨੇ। ਪੰਨਾ 267। ਸ਼ਲੋਕ ਨੰਬਰ 8। ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੈ ਧਾਮ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਬਹੁਤ ਕੁਝ ਹੋਣ ਤੇ ਵੀ ਬਹਾਨੇ ਕਿਉਂ? ਭੂਮਿਕਾ। ਸਿਆਣਿਆਂ ਦਾ ਕਥਨ ਹੈ ਕਿ 32 ਦੰਦਾਂ ਵਿੱਚੋਂ ਇੱਕ ਦੰਦ ਟੁੱਟ ਜਾਏ ਤਾਂ ਜ਼ੁਬਾਨ ਟੁੱਟੇ ਹੋਏ ਦੰਦ ਵਾਲੀ ਥਾਂ ਤੇ ਹੀ ਜਾਂਦੀ ਹੈ ਕਿ ਇਹ ਦੰਦ ਨਹੀਂ ਹੈ। ਬਾਕੀ ਦੇ 31 ਦੰਦ ਇਸ ਨੂੰ ਯਾਦ ਨਹੀਂ ਰਹਿੰਦੇ। ਸਾਡਾ ਸੁਭਾਅ ਹੀ ਬਣ ਗਿਆ ਹੈ, ਜੋ ਮਿਲਿਆ ਹੈ ਉਸ ਦਾ ਸ਼ੁਕਰਾਨਾ ਕਰਨ ਦੀ ਥਾਂ ਤੇ ਹਰ ਵੇਲੇ ਗਿਲੇ ਸ਼ਿਕਵੇ ਹੀ ਕਰਦੇ ਰਹਿੰਦੇ ਹਾਂ। ਮੇਰੇ ਵੇਖਣ ਦੀ ਗੱਲ ਹੈ ਕਿ ਇੱਕ ਅਧਿਆਪਕ ਬਹੁਤ ਪੜ੍ਹਿਆ ਲਿਖਿਆ ਸੀ, ਭਾਵ ਦੁਨਿਆਵੀ ਪੜ੍ਹਾਈ ਨਾਲ ਪੂਰੀ ਤਰ੍ਹਾਂ ਨਿਪੁੰਨ ਸੀ, ਪੱਕੀ ਨੌਕਰੀ ਤੇ ਤਨਖਾਹ ਵੀ ਵਧੀਆ ਸੀ। ਉਸ ਦੀ ਜ਼ਬਾਨ ਤੇ ਹਰ ਵੇਲੇ ਇਹੀ ਸ਼ਬਦ ਰਹਿੰਦੇ ਸਨ ਕਿ ਇਸ ਵਾਰੀ ਜਦੋਂ ਤਨਖਾਹ ਵਿੱਚ ਵਾਧਾ ਹੋਇਆ ਤਾਂ ਮੈਂ ਟਿਊਸ਼ਨ ਪੜ੍ਹਾਉਣੀ ਛੱਡ ਦੇਣੀ ਹੈ।
ਤਨਖਾਹ ਤਾਂ ਸਮੇਂ ਅਨੁਸਾਰ ਵੱਧਦੀ ਗਈ, ਪਰ ਉਸ ਇਨਸਾਨ ਨੇ ਟਿਊਸ਼ਨ ਪੜ੍ਹਾਉਣੀ ਨਹੀਂ ਛੱਡੀ। ਕਈਆਂ ਦਾ ਸੁਭਾਅ ਹੀ ਬਣ ਜਾਂਦਾ ਹੈ ਕਿ ਹੁੰਦਿਆਂ ਸੁੰਦਿਆਂ ਰੋਂਦੇ ਰਹਿਣਾ, ਜੋ ਮਿਲਿਆ ਹੈ ਉਸ ਦਾ ਸ਼ੁਕਰਾਨਾ ਨਹੀਂ, ਕੇਵਲ ਗਿਲੇ ਸ਼ਿਕਵੇ ਹੀ ਕਰਦੇ ਹਨ। ਕਈ ਵਾਰੀ ਸੋਚੀਦਾ ਹੈ ਕਿ ਮੇਰੇ ਕੋਲ ਤੰਦਰੁਸਤ ਸਰੀਰ ਹੈ, ਕਈਆਂ ਕੋਲ ਇੱਕ ਲੱਤ ਨਹੀਂ ਹੈ ਤੇ ਕਿਸੇ ਕੋਲ ਅੱਖਾਂ ਦੀ ਰੌਸ਼ਨੀ ਨਹੀਂ ਹੈ। ਇਹ ਲੋਕ ਵੀ ਤਾਂ ਜ਼ਿੰਦਗੀ ਗੁਜ਼ਾਰ ਰਹੇ ਹਨ। ਜਿਸ ਨੂੰ ਇਹ ਸਾਰਾ ਕੁਝ ਮਿਲਿਆ ਹੈ, ਉਹ ਫਿਰ ਵੀ ਆਪਣੀ ਜ਼ਿੰਦਗੀ ਤੋਂ ਖੁਸ਼ ਕਿਉਂ ਨਹੀਂ ਹੈ? ਗੁਰੂ ਤੇਗ ਬਹਾਦਰ ਜੀ ਨੇ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਜਦੋਂ ਤੇਰੇ ਪਾਸ ਸਾਰੀਆਂ ਸੁੱਖ ਸਹੂਲਤਾਂ ਹਨ ਤਾਂ ਫਿਰ ਕਿਉਂ ਨਹੀਂ ਜ਼ਿੰਦਗੀ ਦੇ ਸਹੀ ਰਸਤੇ ਤੇ ਚੱਲ ਰਿਹਾ? ਸ਼ਲੋਕ। ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਅਖਰੀ ਅਰਥ, ਜਿਸ ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ, ਧਨ ਦਿੱਤਾ, ਜਾਇਦਾਦ ਦਿੱਤੀ, ਸੁੱਖ ਬਖਸ਼ੇ ਹਨ, ਨਾਨਕ ਆਖਦਾ ਹੈ, ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ, ਹੇ ਮਨ ਸੁਣ, ਉਸ ਪਰਮਾਤਮਾ ਦਾ ਤੂੰ ਸਿਮਰਨ ਕਿਉਂ ਨਹੀਂ ਕਰਦਾ? ਵਿਚਾਰ ਚਰਚਾ ਤੇ ਵਿਹਾਰਕ ਪੱਖ। ਕੁੱਲੀ ਗੁੱਲੀ ਤੇ ਜੁੱਲੀ ਤਿੰਨ ਮੁੱਢਲੀਆਂ ਲੋੜਾਂ। ਸ਼ੌਂਕ ਜਿੰਨੇ ਮਰਜ਼ੀ ਵਧਾ ਲਓ। ਇਹ ਵੀ ਤੱਤ ਹੈ ਕਿ ਇੱਛਾਵਾਂ ਮਨੁੱਖ ਨੂੰ ਜਿਉਂਦਾ ਰੱਖਦੀਆਂ ਹਨ, ਪਰ ਵਧਾ ਜਿੰਨੀਆਂ ਮਰਜ਼ੀ ਲਓ, ਕੋਈ ਟਿਕਾਣਾ ਨਹੀਂ ਹੈ। ਇੱਛਾਵਾਂ ਪੂਰਦਾ ਪੂਰਦਾ ਇਨਸਾਨ ਹੀ ਪੂਰਾ ਹੋ ਜਾਂਦਾ ਹੈ। ਮਨੁੱਖ ਦੀ ਬਿਰਤੀ ਕਦੇ ਤ੍ਰਿਪਤ ਨਹੀਂ ਹੁੰਦੀ। ਕਿਸੇ ਧਾਰਮਿਕ ਸਥਾਨ ਤੇ ਚਲੇ ਜਾਓ, ਹਰ ਥਾਂ ਦਾਤਾਂ ਮੰਗਣ ਦੀਆਂ ਅਰਦਾਸਾਂ ਹੀ ਹੋ ਰਹੀਆਂ ਹਨ। ਜਿਸ ਕੋਲ ਮਾਇਆ ਬਹੁਤੀ, ਉਸ ਨੂੰ ਚਿੰਤਾ ਲੱਗੀ ਹੋਈ ਹੈ ਹੋਰ ਵੱਧ ਜਾਏ, ਪਰ ਜਿਸ ਕੋਲ ਘੱਟ ਹੈ ਉਹ ਭੌਂਦਾ ਫਿਰਦਾ ਹੈ, ਭਾਵ ਅੱਖੀਂ ਪਲਾਈ ਹੱਥ ਮਾਰਦਾ ਫਿਰਦਾ ਹੈ। ਅਸਲ ਮੁਕਤ ਉਹੀ ਹੈ ਜਿਹੜਾ ਇਸ ਫਿਲਾਸਫੀ ਨੂੰ ਸਮਝ ਲੈਂਦਾ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਦੁਹੂ ਬਿਬਸਤਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਪੰਨਾ 1019। ਤੰਦਰੁਸਤ ਸਰੀਰ, ਕਾਰੋਬਾਰ, ਨੌਕਰੀ, ਰਹਿਣ ਲਈ ਆਪਣਾ ਮਕਾਨ ਹੋਵੇ ਤਾਂ ਵੀ ਗਿਲੇ ਸ਼ਿਕਵੇ ਕਰਦਾ ਹੀ ਰਹਿੰਦਾ ਹੈ। ਜਦੋਂ ਸਮਾਜ ਵਿੱਚ ਨਿਗਾਹ ਮਾਰਦੇ ਹਾਂ, ਕਿਸੇ ਕੋਲ ਆਪਣਾ ਮਕਾਨ ਨਹੀਂ ਹੈ, ਕਿਸੇ ਕੋਲ ਨੌਕਰੀ ਜਾਂ ਕੋਈ ਕਾਰੋਬਾਰ ਨਹੀਂ ਹੈ, ਕਿਸੇ ਕੋਲ ਵਾਧੂ ਪੈਸਾ ਕੋਈ ਨਹੀਂ, ਪਰ ਫਿਰ ਵੀ ਉਹ ਜ਼ਿੰਦਗੀ ਬਤੀਤ ਕਰੀ ਜਾ ਰਿਹਾ ਹੈ। ਜਿਸ ਪਾਸ ਸੁੱਖ ਸਹੂਲਤਾਂ ਦੀਆਂ ਥੋੜਾਂ ਹਨ, ਉਸ ਦਾ ਗਿਲਾ ਸ਼ਿਕਵਾ ਤਾਂ ਸਹੀ ਠਹਿਰਾਇਆ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ ਕਿ ਇਸ ਦੀਆਂ ਭਾਈ ਮਜਬੂਰੀਆਂ ਹਨ। ਦੂਸਰੇ ਪਾਸੇ ਤਨ ਧਨ ਸੰਪੈ ਸੁਖ ਦਿਓ, ਤੰਦਰੁਸਤ ਸਰੀਰ, ਵਰਤਣ ਜੋਗੇ ਪੈਸੇ ਤੇ ਚਾਰ ਪੈਸੇ ਜਮ੍ਹਾਂ ਵੀ ਹਨ, ਜ਼ਮੀਨ ਜਾਇਦਾਦ ਵੀ ਹੈ। ਇਸ ਤੋਂ ਇਲਾਵਾ ਰਹਿਣ ਲਈ ਸੁੰਦਰ ਮਕਾਨ ਵੀ ਮਿਲਿਆ ਹੋਇਆ ਹੈ। ਅਰਜੇ ਨੀਕੇ ਧਾਮ, ਜਿਸ ਪਾਸ ਤੰਦਰੁਸਤ ਸਰੀਰ, ਰਹਿਣ ਲਈ ਵਧੀਆ ਮਕਾਨ, ਕਾਰੋਬਾਰ ਤੇ ਹੋਰ ਬਹੁਤ ਸਾਰੀਆਂ ਸੁੱਖ ਸਹੂਲਤਾਂ ਹਨ, ਪਰ ਫਿਰ ਵੀ ਹਰ ਵੇਲੇ ਕੋਈ ਨਾ ਕੋਈ ਸਕੀਮ ਲਾਉਂਦਾ ਰਹਿੰਦਾ ਹੈ ਕਿ ਅਗਾਂਹ ਹੋਰ ਧਨ ਇਕੱਠਾ ਹੋ ਜਾਏ, ਇੱਕ ਉਹ ਇਨਸਾਨ ਹੈ ਜਿਸ ਪਾਸ ਅਜਿਹੀਆਂ ਸਹੂਲਤਾਂ ਨਹੀਂ, ਉਹਦੇ ਗਿਲੇ ਸ਼ਿਕਵੇ ਸਹੀ ਹੋ ਸਕਦੇ ਹਨ, ਪਰ ਜਿਸ ਕੋਲ ਸਭ ਕੁਝ ਹੈ ਉਹ ਵੀ ਗਿਲੇ ਸ਼ਿਕਵੇ ਕਰੀ ਜਾ ਰਿਹਾ ਹੈ। ਇਸ ਸਲੋਕ ਵਿੱਚ ਇੱਕ ਮੁੱਦੇ ਦੀ ਵਿਚਾਰ ਹੈ ਕਿ ਸਿਮਰਤ ਕਾਹੇ ਨਾ ਰਾਮ। ਅੱਖਰੀ ਅਰਥ ਤਾਂ ਇਹੀ ਬਣਦੇ ਹਨ ਕਿ ਜਦੋਂ ਤੈਨੂੰ ਰੱਬ ਜੀ ਨੇ ਸਭ ਕੁਝ ਦਿੱਤਾ ਹੋਇਆ ਤਾਂ ਤੂੰ ਉਸ ਦਾ ਨਾਮ ਕਿਉਂ ਨਹੀਂ ਜਪਦਾ? ਇਸ ਦਾ ਭਾਵ ਅਰਥ, ਜੇ ਤੇਰੇ ਕੋਲ ਸਾਰੀਆਂ ਸੁੱਖ ਸਹੂਲਤਾਂ ਪਈਆਂ ਹੋਈਆਂ ਨੇ, ਫਿਰ ਦਾਜ ਦੀ ਝਾਕ ਕਿਉਂ ਰੱਖੀ ਹੋਈ ਹੈ? 20 ਕਿੱਲਿਆਂ ਦਾ ਮਾਲਕ ਬਣੀ ਬੈਠਾ ਹੈ, ਪਰ ਸਰਕਾਰੀ ਸੜਕ ਫਿਰ ਵੀ ਵੱਢ ਰਿਹਾ। ਜੇ ਪ੍ਰਚਾਰਕ ਬਣ ਗਿਆ ਹੈ ਤਾਂ ਸੰਗਤਾਂ ਨੂੰ ਮਨਮਤ ਕਿਉਂ ਸੁਣਾ ਰਿਹਾ? ਉਥੇ ਨਾਮ ਜਪਣ ਦਾ ਭਾਵ ਹੈ ਮਨ ਨੂੰ ਇਨਸਾਨੀਅਤ ਦੇ ਗੁਣਾਂ ਵੱਲ ਪ੍ਰੇਰਿਤ ਕਰਕੇ ਆਪਣੇ ਅੰਦਰੋਂ ਔਗਣਾਂ ਨੂੰ ਖਤਮ ਕਰਨ ਦਾ ਯਤਨ ਕਰ। ਸਮਾਜ ਦੇ ਭਲੇ ਕੰਮਾਂ ਲਈ ਅੱਗੇ ਆਉਣਾ। ਦੂਸਰਾ, ਆਪਣੇ ਤੋਂ ਕੋਈ ਪਿੱਛੇ ਰਹਿ ਗਿਆ ਹੈ ਤਾਂ ਉਸ ਦੀ ਬਾਂਹ ਫੜਨੀ ਸਿਮਰਨ ਦੀ ਪਰਿਭਾਸ਼ਾ ਵਿੱਚ ਇਹੀ ਆਉਂਦਾ ਹੈ। ਨੰਬਰ 1, ਰੱਬੀ ਗੁਣਾਂ ਨਾਲ ਸ਼ਿੰਗਾਰਿਆ ਹੋਇਆ ਸਰੀਰ ਮਿਲਿਆ ਹੈ, ਫਿਰ ਆਪਣੀ ਸ਼ਖਸੀਅਤ ਘੜਨ ਵਿੱਚ ਦੇਰੀ ਕਿਉਂ ਹੈ? ਨੰਬਰ 2, ਕੋਈ ਵੀ ਹੁਨਰ ਸਿੱਖਦਿਆਂ ਗੁਣ ਇਕੱਠੇ ਕਰਨੇ ਕੁਦਰਤੀ ਦੌਲਤ ਹੈ। ਨੰਬਰ 3, ਗੁਣ ਤੇ ਗੁਣ ਹਾਸਲ ਕਰਨੇ ਆਤਮਿਕ ਜਾਇਦਾਦ ਹੈ। ਨੰਬਰ 4, ਇਮਾਨਦਾਰੀ, ਵਫਾਦਾਰੀ, ਮਿਹਨਤ, ਸੰਤੋਖ ਨਿੱਜ ਘਰ ਦੇ ਸਦੀਵੀ ਗੁਣ ਹਨ। ਨੰਬਰ 5, ਮਨ ਦਾ ਚੈਨ, ਸੁੱਖ, ਸਹਿਜ ਤੇ ਵਿਚਾਰ ਦਾ ਅਭਿਆਸ ਕਰਨਾ ਨਾਮ ਜਪਣਾ ਹੈ। ਨੰਬਰ 6, ਮੇਰਿਆ ਮਨਾ, ਫਜ਼ੂਲ ਦੀ ਦੌੜ ਭੱਜ ਛੱਡ ਕੇ ਆਪਣੇ ਮਕਸਦ ਨੂੰ ਸਮਝ। ਜੀਵਨਾ ਸਫਲ ਜੀਵਨ ਸੁਨ ਹਰ ਜਪ ਜਪ ਸਦ ਜੀਵਨਾ। ਪੰਨਾ 1019। ਨੰਬਰ 9, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਨ ਕੋਏ, ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਸਾਰੇ ਸੁੱਖਾਂ ਦਾ ਘਰ ਪਰਮਾਤਮਾ ਹੈ। ਭੂਮਿਕਾ। ਆਮ ਸਮਝਿਆ ਜਾਂਦਾ ਹੈ ਕਿ ਜਿੱਥੇ ਦੁੱਖ ਹੈ ਉੱਥੇ ਸੁੱਖ ਨਹੀਂ ਹੈ ਤੇ ਜਿੱਥੇ ਸੁੱਖ ਹੈ ਉੱਥੇ ਦੁੱਖ ਨਹੀਂ ਹੈ। ਭਾਵ ਦੁੱਖ ਸੁੱਖ ਇਕੱਠੇ ਨਹੀਂ ਹੋ ਸਕਦੇ। ਅਸਲ ਵਿੱਚ ਦੁੱਖ ਤੇ ਸੁੱਖ ਇੱਕ ਸਿੱਕੇ ਦੇ ਦੋ ਪਹਿਲੂ ਹਨ। ਸਾਇੰਸ ਦੀਆਂ ਖੋਜਾਂ ਰਾਹੀਂ ਸਾਨੂੰ ਅਨੇਕਾਂ ਤਰ੍ਹਾਂ ਦੀਆਂ ਬਾਹਰੀ ਸੁੱਖ ਸਹੂਲਤਾਂ ਮਿਲਦੀਆਂ ਹਨ, ਜਿਨ੍ਹਾਂ ਤੋਂ ਅਸੀਂ ਜੀਵਨ ਦੇ ਹਰ ਖੇਤਰ ਵਿੱਚ ਲਾਭ ਵੀ ਉਠਾਉਂਦੇ ਹਾਂ, ਪਰ ਇਹ ਸੁੱਖ ਵਕਤੀ ਹਨ। ਇਹਨਾਂ ਨਾਲ ਸਾਡੇ ਸਰੀਰ ਨੂੰ ਤੇ ਕੁਝ ਚਿਰ ਲਈ ਆਰਾਮ ਮਿਲ ਸਕਦਾ ਹੈ, ਪਰ ਸਾਡੇ ਮਨ ਨੂੰ ਸ਼ਾਂਤੀ, ਤ੍ਰਿਪਤੀ, ਆਨੰਦ ਨਹੀਂ ਮਿਲ ਸਕਦਾ। ਜਿਸ ਤਰ੍ਹਾਂ ਬਾਹਰੋਂ ਗਰਮੀ ਲੱਗਦੀ ਹੋਵੇ ਤਾਂ ਰੁੱਖਾਂ ਦੀ ਛਾਂ, ਪੱਖੇ, ਕੂਲਰ, ਏਅਰ ਕੰਡੀਸ਼ਨ ਸਾਨੂੰ ਸਰੀਰਕ ਤੌਰ 'ਤੇ ਵਕਤੀ ਸੁੱਖ ਤਾਂ ਦੇ ਸਕਦੇ ਹਨ, ਪਰ ਮਨ ਵਿਚਲੀ ਈਰਖਾ, ਦਵੈਸ਼, ਨਫ਼ਰਤ ਦੀ ਅੱਗ ਨੂੰ ਇਹਨਾਂ ਜੰਤਰਾਂ ਨਾਲ ਨਹੀਂ ਬੁਝਾਇਆ ਜਾ ਸਕਦਾ। ਇਸੇ ਤਰ੍ਹਾਂ ਬਾਹਰਲੀ ਠੰਡ ਤੋਂ ਸਰੀਰ ਨੂੰ ਬਚਾਉਣ ਲਈ ਅੱਗ ਦਾ ਨਿੱਘ, ਹੀਟਰ, ਫਾਇਰਪਲੇਸ, ਗਰਮ ਕੱਪੜੇ ਤਾਂ ਕੰਮ ਆ ਸਕਦੇ ਹਨ, ਪਰ ਸਾਡੇ ਅੰਦਰ ਪਿਆਰ ਦਾ ਨਿੱਘ ਜਾਂ ਹੋਰ ਸਦਗੁਣ ਪੈਦਾ ਨਹੀਂ ਕਰ ਸਕਦੇ। ਸਾਨੂੰ ਅਜਿਹਾ ਯਤਨ ਕਰਨ ਦੀ ਲੋੜ ਹੈ ਕਿ ਅਸੀਂ ਬਾਹਰੀ ਸੁੱਖ ਸਹੂਲਤਾਂ ਮਾਣਦੇ ਹੋਏ ਵੀ ਅੰਦਰਲੇ ਸੁੱਖ, ਪਰਮ ਸ਼ਾਂਤੀ ਤੇ ਆਨੰਦ ਦੀ ਪ੍ਰਾਪਤੀ ਲਈ ਵੀ ਯਤਨ ਕਰੀਏ।
ਉਸ ਬਾਰੇ ਜਾਣਨ ਦੀ ਕੋਸ਼ਿਸ਼ ਵੀ ਕਰੀਏ। ਰੱਬ ਜੀ ਜ਼ਰੇ ਜ਼ਰੇ ਅੰਦਰ ਬੱਝਵੀਂ ਨਿਯਮਾਵਲੀ ਦੇ ਰੂਪ ਵਿੱਚ ਵਿਆਪਕ ਹੈ। ਇਸ ਦਾ ਅਰਥ ਹੈ ਕਿ ਫਿਰ ਪਰਮਾਤਮਾ ਸਾਡੇ ਹਿਰਦੇ ਭਾਵ ਦਿਮਾਗ ਵਿੱਚ ਵੀ ਬੈਠਾ ਹੈ। ਮਨੁੱਖੀ ਦਿਮਾਗ ਵਿੱਚ ਬਹੁਤ ਗੂੜ੍ਹ Gian ਪਿਆ ਹੋਇਆ ਹੈ। ਗੁਰੂ ਸਾਹਿਬ ਜੀ ਇੱਕ ਨੁਕਤਾ ਦਿੰਦੇ ਹਨ ਜੋ ਸਾਰੇ ਸੰਸਾਰ ਵਿੱਚ ਲਾਗੂ ਹੁੰਦਾ ਹੈ। ਪੜ੍ਹਿਆ ਨਹੀਂ ਭੇਤ ਬੁੱਝਿਆ ਪਾਵਣਾ। ਸਚਾਈ ਨੂੰ ਸਮਝਿਆਂ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਹੋਇਆ ਇਹ ਹੈ ਕਿ ਜਦੋਂ ਸਾਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਅਸੀਂ ਸਮੱਸਿਆ ਨੂੰ ਸਮਝਣ ਦੀ ਥਾਂ ਤੇ ਪਖੰਡੀ ਸਾਧ ਲਾਣੇ ਵੱਲ ਨੂੰ ਤੁਰ ਪੈਂਦੇ ਹਾਂ। ਮਨੁੱਖੀ ਸੁਭਾਅ ਦੀ ਕਮਜ਼ੋਰੀ ਹੈ। ਜੇ ਸਦੀਵ ਕਾਲ ਸੁੱਖ ਚਾਹੀਦਾ ਹੈ ਤਾਂ ਇੱਕ ਨਿਯਮ ਵਿੱਚ ਚੱਲਣਾ ਪਵੇਗਾ ਤੇ ਸਦੀਵ ਕਾਲ ਨਿਯਮਾਵਲੀ ਹੀ ਰੱਬ ਦਾ ਘਰ ਹੈ। ਸ਼ਲੋਕ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਨ ਕੋਏ, ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਅੱਖਰੀ ਅਰਥ, ਪਰਮਾਤਮਾ ਸਾਰੇ ਸੁੱਖ ਦੇਣ ਵਾਲਾ ਹੈ, ਉਸ ਦੇ ਬਰਾਬਰ ਦਾ ਹੋਰ ਕੋਈ ਦੂਜਾ ਨਹੀਂ ਹੈ। ਨਾਨਕ ਆਖਦਾ ਹੈ, ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ, ਹੇ ਮਨ ਸੁਣ, ਉਸ ਦਾ ਨਾਮ ਸਿਮਰਦਿਆਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਵਿਚਾਰ ਚਰਚਾ ਤੇ ਵਿਹਾਰਕ ਪੱਖ। ਮਨੁੱਖ ਜਨਮ ਤੋਂ ਲੈ ਕੇ ਮਰਨ ਤੀਕ ਇਸੇ ਸਬੰਧ ਵਿੱਚ ਹੀ ਜੁੜਿਆ ਰਹਿੰਦਾ ਹੈ ਕਿ ਮੈਨੂੰ ਦੁੱਖ ਕਦੇ ਨਾ ਆਵੇ, ਹਮੇਸ਼ਾ ਸੁੱਖ ਹੀ ਬਣਿਆ ਰਹੇ। ਕਈ ਵਾਰੀ ਸੁੱਖ ਲੱਭਦੇ ਹਾਂ ਪਰ ਅੱਗੇ ਦੁੱਖ ਖੜ੍ਹਾ ਹੁੰਦਾ ਹੈ। ਗੁਰੂ ਸਾਹਿਬ ਜੀ ਇੱਕ ਸਿਧਾਂਤ ਦਿੰਦੇ ਹਨ ਕਿ ਸਾਰੇ ਸੁੱਖ ਦਾਤੇ ਕੋਲ ਹਨ। ਸਭ ਸੁੱਖ ਦਾਤਾ ਰਾਮ ਹੈ। ਦਾਤਾ ਕੌਣ ਹੈ? ਕੋਈ ਸਰੀਰਕ ਤਲ ਤੇ ਦਾਤਾ ਹੈ ਜਿਸ ਨੇ ਸੁੱਖ ਦੇਣੇ ਹਨ। ਰੱਬ ਦਾ ਕੋਈ ਸਰੂਪ ਨਹੀਂ ਹੈ, ਉਸ ਦੇ ਕੁਦਰਤੀ ਗੁਣ ਅਤੇ ਨਿਯਮ ਹਨ। ਇਸ ਦਾ ਭਾਵ ਅਰਥ ਹੈ ਕਿ ਨਿਯਮ ਵਿੱਚ ਤੁਰਿਆਂ ਹੀ ਸੁੱਖ ਦੀ ਪ੍ਰਾਪਤੀ ਹੈ। ਸਰੀਰਕ ਸੁੱਖ ਲਈ ਅਸੀਂ ਮਹਿੰਗੇ ਤੋਂ ਮਹਿੰਗਾ ਸਮਾਨ ਖਰੀਦ ਸਕਦੇ ਹਾਂ। ਸਰੀਰ ਥੱਕ ਜਾਏ, ਘਰਾਂ ਵਿੱਚ ਨੱਪਣ ਘੁੱਟਣ ਲਈ ਧੀਆਂ ਪੁੱਤ ਅਤੇ ਮਸ਼ੀਨਾਂ ਰੱਖੀਆਂ ਹੁੰਦੀਆਂ ਹਨ, ਪਰ ਮਨ ਫਿਰ ਵੀ ਕਲਪਿਆ ਹੁੰਦਾ ਹੈ। ਜਿਹੜਾ ਸਭ ਸੁੱਖ ਦਾਤਾ ਹੈ, ਇਸ ਦਾ ਅਰਥ ਹੈ ਸਭ ਤੋਂ ਪਹਿਲਾਂ ਮੈਨੂੰ ਸੰਤੋਖੀ ਬਣਨਾ ਹੋਵੇਗਾ। ਗੁਰੂ ਨਾਨਕ ਸਾਹਿਬ ਜੀ ਨੇ ਵੱਖ-ਵੱਖ ਵਰਗਾਂ ਨਾਲ ਵਿਚਾਰ ਵਟਾਂਦਰਾ ਕਰਦਿਆਂ ਸਾਰਿਆਂ ਨੂੰ ਸੰਤੋਖ ਦੀ ਗੱਲ ਸਮਝਾਈ ਹੈ। ਜੋਗੀ ਨੂੰ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਪਾਉਣ ਦੀ ਥਾਂ ਤੇ ਸੰਤੋਖ ਰੱਖਣ ਲਈ ਕਿਹਾ, ਜਦਕਿ ਪੰਡਤ ਭਾਊ ਨੂੰ ਸੰਤੋਖ ਦੇ ਸੂਤਰ ਦੀ ਰਮਜ਼ ਦੱਸੀ ਹੈ। ਕਿਸਾਨ ਨੂੰ ਸੰਤੋਖ ਦਾ ਸੁਹਾਗਾ ਫੇਰਨ ਲਈ ਕਿਹਾ ਹੈ। ਜਿਸ ਸੁੱਖ ਦੀ ਗੁਰਦੇਵ ਪਿਤਾ ਜੀ ਵਿਚਾਰ ਕਰ ਰਹੇ ਹਨ, ਉਹ ਸਰੀਰਕ ਤਲ ਦਾ ਸੁੱਖ ਨਹੀਂ, ਸਗੋਂ ਆਤਮਿਕ ਸੁੱਖ ਹੈ। ਦੂਸਰ ਨਾਹਿਨ ਕੋਇ। ਸੁੱਖ ਲਈ ਸੰਤੋਖ ਤੋਂ ਬਿਨਾਂ ਹੋਰ ਕੋਈ ਸਾਧਨ ਨਹੀਂ ਹੈ। ਲਾਲਚ ਵਿੱਚ ਤਕਲੀਫਾਂ ਹੀ ਆਉਂਦੀਆਂ ਹਨ। ਸੰਤੋਖ ਉੱਦਮ ਤੇ ਮਿਹਨਤ ਕਰਨ ਦੀ ਵਿਚਾਰ ਦਿੱਤੀ ਹੈ। ਤੇ ਸਿਮਰਤ ਗਤ ਹੋਏ।
ਕਈ ਸਾਧੂ ਸਿਆਲਾਂ ਵਿੱਚ ਠੰਡੇ ਪਾਣੀ ਵਿੱਚ ਬੈਠ ਕੇ ਸਰੀਰ ਨੂੰ ਦੁੱਖ ਦਿੰਦੇ ਹਨ ਕਿ ਸਾਨੂੰ ਸੁੱਖ ਮਿਲ ਜਾਏ। ਕਈ ਗਰਮੀਆਂ ਵਿੱਚ ਧੂਣੀਆਂ ਤਾ ਕੇ ਵਿਚਕਾਰ ਬੈਠਦੇ ਹਨ ਕਿ ਸਾਡੀ ਰੱਬ ਨਾਲ ਸੁਰਤੀ ਜੁੜ ਜਾਏਗੀ। ਇੱਦਾਂ ਸੁੱਖ ਮਿਲੇਗਾ? ਨਹੀਂ, ਇੱਦਾਂ ਸੁੱਖ ਕਦੀ ਵੀ ਨਹੀਂ ਮਿਲੇਗਾ। ਇਹ ਸਾਰੇ ਮਨ ਹਠ ਕਰਮ ਹਨ। ਅਜਿਹੀ ਪ੍ਰਕਿਰਿਆ ਨਾਲ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਾਹਰਲੇ ਤਲ ਤੇ ਸਰੀਰਕ ਕਰਮਕਾਂਡ ਤਾਂ ਕੀਤੇ ਜਾ ਰਹੇ ਹਨ, ਪਰ ਮਨ ਵਿੱਚ ਤਾਂ ਵਿਕਾਰ ਉਸੇ ਤਰ੍ਹਾਂ ਹੀ ਕਾਇਮ ਹਨ। ਅਕਸਰ ਦੇਖਣ ਨੂੰ ਮਿਲਦਾ ਹੈ ਕਿ ਸ਼ਰਧਾਲੂ ਲੋਕ ਸੁੱਖਾਂ ਦੀ ਪ੍ਰਾਪਤੀ ਲਈ ਪੁਜਾਰੀਆਂ ਤੋਂ ਅਰਦਾਸਾਂ ਕਰਵਾਉਂਦੇ ਹਨ, ਸੁੱਖਣਾ ਸੁੱਖਦੇ ਹਨ, ਪੂਜਾ ਪਾਠ ਕਰਦੇ ਜਾਂ ਕਰਵਾਉਂਦੇ ਹਨ। ਅਜਿਹੇ ਯਤਨਾਂ ਨਾਲ ਸਾਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕੇਵਲ ਖੱਜਲ ਖੁਆਰੀ ਹੀ ਹੈ। ਅਸਲੀ ਰੱਬ ਨਾਮ ਉਹ ਹੈ ਜੋ ਸਾਨੂੰ ਦੁੱਖ ਸੁੱਖ ਤੋਂ ਪਰਮ ਸ਼ਾਂਤੀ ਤੇ ਪਰਮ ਆਨੰਦ ਦੀ ਅਵਸਥਾ ਵਿੱਚ ਲਿਜਾਂਦਾ ਹੈ। ਨੰਬਰ 1, ਸੁੱਖ ਨੂੰ ਪੱਕਾ ਬਣਾਉਣ ਲਈ ਰਾਮ ਦੀ ਸ਼ਰਨ ਲੈਣੀ ਪੈਣੀ ਹੈ ਤੇ ਰਾਮ ਸ਼ਰਨ ਦਾ ਭਾਵ ਸੱਚ ਦੀ ਸ਼ਰਨ ਹੈ। ਨੰਬਰ 2, ਸੱਚ ਦੀ ਸ਼ਰਨ ਵਿੱਚ ਚੱਲਣ ਵਾਲਿਆਂ ਦਾ ਆਰੇ ਦੇ ਦੰਦਿਆਂ ਤੇ ਉਬਲਦੀ ਦੇਗ ਵਿੱਚ ਸੁੱਖ ਖਿੜਦਾ ਹੈ ਜੋ ਮੁਰਝਾਉਂਦਾ ਨਹੀਂ ਹੈ। ਨੰਬਰ 3, ਦ੍ਰਿੜ ਇਰਾਦੇ ਦਾ ਨਾਮ ਸਿਮਰਨ ਹੈ। ਨੰਬਰ 4, ਸਰੀਰਕ ਸੁੱਖ ਖਰੀਦੇ ਜਾ ਸਕਦੇ ਹਨ, ਪਰ ਮਨ ਦੇ ਸੁੱਖ ਲਈ ਸੱਚ ਸੰਤੋਖ ਨੂੰ ਸਮਰਪਿਤ ਹੋਣਾ ਪਵੇਗਾ। ਨੰਬਰ 5, ਸਰੀਰਕ ਸੁੱਖਾਂ ਨੂੰ ਤਿਆਗਦਿਆਂ ਸ਼ਹੀਦੀਆਂ ਵਾਲਾ ਰਾਹ ਚੁਣ ਕੇ ਸਾਬਤ ਕਰ ਦਿੱਤਾ ਕਿ ਅਸਲ ਸੁੱਖ ਇਹ ਹੈ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਹੀਂ ਜੀਉ। ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪੰਨਾ 598, ਸ਼ਲੋਕ ਨੰਬਰ 10। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤ। ਵਕਤ ਗੁਜ਼ਰ ਰਿਹਾ ਹੈ। ਭੂਮਿਕਾ। ਵਕਤ ਰੁਕਦਾ ਨਹੀਂ ਹੈ, ਪਰ ਬੰਦਾ ਮੁੱਕ ਜਾਂਦਾ ਹੈ। ਸਾਡਾ ਇੱਕ ਬਹੁਤ ਪ੍ਰਚਲਿਤ ਮੁਹਾਵਰਾ ਹੈ ਕਿ ਉਹ ਗੁਜ਼ਰ ਗਿਆ ਤੇ ਇਹ ਵਕਤ ਵੀ ਗੁਜ਼ਰ ਜਾਏਗਾ। ਸੁੱਖ ਤੇ ਦੁੱਖ ਵਿੱਚ ਇੱਕ ਕਹਾਵਤ ਬੜੀ ਪਿਆਰੀ ਹੈ। ਆਤਮਿਕ ਤਲ ਤੇ ਸੁੱਖ ਨੂੰ ਸਮਝਣ ਵਾਲਾ ਮਨੁੱਖ ਸੁਖੀ ਹੈ। ਅਜਿਹਾ ਮਨੁੱਖ ਹੰਕਾਰ ਨੂੰ ਭਾਰੀ ਨਹੀਂ ਹੋਣ ਦਿੰਦਾ। ਦੁੱਖ ਮਨੁੱਖ ਨੂੰ ਭਵਿੱਖ ਦੀਆਂ ਸੰਭਾਵਨਾਵਾਂ ਪ੍ਰਤੀ ਆਸ਼ਾਵਾਦੀ ਬਣਾਈ ਰੱਖਦਾ ਹੈ। ਦੂਸਰਾ ਪਹਿਲੂ, ਸੁੱਖ ਵਿੱਚ ਇਹ ਆਪਣਿਆਂ ਨੂੰ ਭੁੱਲ ਜਾਂਦਾ ਹੈ ਤੇ ਦੁੱਖ ਵਿੱਚ ਆਪਣੇ ਇਸ ਨੂੰ ਭੁੱਲ ਜਾਂਦੇ ਹਨ। ਨੌਵੇਂ ਸ਼ਲੋਕ ਵਿੱਚ ਗੁਰਦੇਵ ਪਿਤਾ ਜੀ ਨੇ ਸੁੱਖਾਂ ਦੀ ਪ੍ਰਾਪਤੀ ਦਾਤੇ ਦੀ ਸ਼ਰਨ ਵਿੱਚ ਸਮਝਾਈ ਹੈ। ਅਸੀਂ ਸਰੀਰਕ ਸੁੱਖਾਂ ਦੇ ਆਹਰ ਪਾਹਰ ਵਿੱਚ ਲੱਗੇ ਹੋਏ ਹਾਂ, ਪਰ ਅਸਲ ਸੁੱਖ ਨੂੰ ਸਮਝ ਨਹੀਂ ਸਕੇ। ਸੁੱਖ ਦੇ ਵਿਚਾਰ ਨੂੰ ਅੱਗੇ ਤੋਰਦਿਆਂ ਸਾਹਿਬ ਜੀ ਫਰਮਾਉਂਦੇ ਹਨ ਕਿ ਉਹ ਕੰਮ ਕਰ ਜਿਸ ਨਾਲ ਤੇਰੀ ਆਤਮਿਕ ਅਵਸਥਾ ਉੱਚੀ ਤੇ ਸੁੱਚੀ ਬਣੀ ਰਹੇ।
ਹਰ ਮੁਲਕ ਆਪਣੀ ਵਿਉਂਤਬੰਦੀ ਨਾਲ ਚੱਲਦਾ ਹੈ। ਸਾਲਾਂ ਦੇ ਸਾਲ ਆਪਣੇ ਮੁਲਕ ਦੀ ਸੁਰੱਖਿਆ ਲਈ ਫੌਜੀ ਅਭਿਆਸ ਕਰਦਾ ਰਹਿੰਦਾ ਹੈ ਤਾਂ ਕਿ ਲੋੜ ਪੈਣ ਤੇ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ ਜਾ ਸਕੇ। ਜੇ ਮੁਲਕ ਦਾ ਬਾਦਸ਼ਾਹ ਇਹ ਸੋਚੇ ਕੋਈ ਗੱਲ ਨਹੀਂ, ਖਾਓ ਪੀਓ ਐਸ਼ ਕਰੋ, ਬਥੇਰਾ ਵੱਡਾ ਮੁਲਕ ਪਿਆ ਹੋਇਆ, ਜਦੋਂ ਕੋਈ ਹਮਲਾਵਰ ਆਏਗਾ ਅਸੀਂ ਉਸੇ ਵੇਲੇ ਫੌਜ ਤਿਆਰ ਕਰ ਲਵਾਂਗੇ। ਇੱਦਾਂ ਕਦੇ ਵੀ ਨਹੀਂ ਹੁੰਦਾ ਕਿ ਉਸੇ ਵੇਲੇ ਤਿਆਰੀ ਕੀਤੀ ਜਾਵੇਗੀ, ਤਾਂ ਮਾਰ ਖਾਣ ਲਈ ਤਿਆਰ ਰਹਿਣਾ ਪਵੇਗਾ। ਅੱਗੋਂ ਦੇ ਜੈ ਚੇਤੀਐ ਤਾਂ ਕਾਇਤ ਮਿਲੇ ਸਜਾਏ। ਇਹੀ ਕਾਰਨ ਹੈ ਕਿ ਬਾਬਰ ਵਰਗੇ ਲੋਕ ਜਿਹੜੇ ਪੂਰੀ ਤਿਆਰੀ ਨਾਲ ਆਏ ਸਨ, ਉਹਨਾਂ ਨੇ ਭਾਰਤ ਤੇ ਕਬਜ਼ਾ ਕਰ ਲਿਆ ਤੇ ਦੇਸੀ ਰਾਜੇ ਹਾਥੀ ਇਕੱਠੇ ਕਰਦੇ ਰਹੇ। ਵੱਤਰ ਲੰਘ ਜਾਣ ਤੇ ਫਸਲ ਬੀਜਣੋਂ ਰਹਿ ਜਾਂਦੀ ਹੈ। ਸ਼ਲੋਕ। ਜਿਹ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ, ਕਹੋ ਨਾਨਕ ਸੁਨ ਰੇ ਮਨਾ ਔਧ ਘਟਤ ਹੈ ਨੀਤ। ਅੱਖਰੀ ਅਰਥ, ਹੇ ਮਿੱਤਰ, ਤੂੰ ਉਸ ਪਰਮਾਤਮਾ ਦਾ ਭਜਨ ਕਰਿਆ ਕਰ ਜਿਸ ਦਾ ਨਾਮ ਸਿਮਰਦਿਆਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਹੇ ਨਾਨਕ ਆਖ, ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ, ਹੇ ਮਨ ਸੁਣ, ਉਮਰ ਘਟਦੀ ਜਾ ਰਹੀ ਹੈ, ਰੱਬ ਦਾ ਨਾਮ ਨਾ ਵਿਸਾਰ। ਵਿਚਾਰ ਚਰਚਾ ਤੇ ਵਿਹਾਰਕ ਪੱਖ। ਕਾਲਜ ਵਿੱਚ ਬੱਚਾ ਦਾਖਲ ਕਰਾਉਣ ਤੋਂ ਪਹਿਲਾਂ ਘਰ ਵਿੱਚ ਕਈ ਸਲਾਹਾਂ ਹੁੰਦੀਆਂ ਨੇ ਕਿ ਬੱਚਾ ਕਿਹੜਾ ਵਿਸ਼ਾ ਰੱਖੇ। ਮਨ ਬਣਾ ਕੇ ਇੱਕ ਦੀ ਚੋਣ ਕਰ ਲਈ ਜਾਂਦੀ ਹੈ। ਜਦੋਂ ਕਾਲਜ ਵਿੱਚ ਜਾ ਕੇ ਫਾਰਮ ਭਰਦੇ ਹਾਂ, ਲਾਗੇ ਫਾਰਮ ਭਰ ਰਿਹਾ ਪੁੱਛਦਾ, ਭਾਜੀ ਕਿਹੜਾ ਵਿਸ਼ਾ ਰੱਖਣਾ ਹੈ? ਤਾਂ ਅੱਗੋਂ ਸਲਾਹ ਕਰਕੇ ਗਿਆ ਬੱਚਾ ਕਹਿੰਦਾ ਹੈ ਕਿ ਮੈਂ ਸਾਇੰਸ ਵਾਲੇ ਵਿਸ਼ੇ ਪੜ੍ਹਨੇ ਹਨ। ਪਹਿਲਾ ਫਾਰਮ ਭਰ ਰਿਹਾ ਕਹਿੰਦਾ ਹੈ, ਦੇਖੀ ਇਹ ਬੜੇ ਔਖੇ ਵਿਸ਼ੇ ਹਨ, ਐਵੇਂ ਫਸ ਨਾ ਜਾਈਂ। ਬੱਚੇ ਦਾ ਅੱਧਾ ਮਨ ਉਦੋਂ ਹੀ ਟੁੱਟ ਜਾਂਦਾ ਹੈ। ਅਸੀਂ ਦੁਬਿਧਾ ਵਿੱਚ ਆ ਜਾਂਦੇ ਹਾਂ। ਅਸਲ ਲੋੜ ਦ੍ਰਿੜ ਇਰਾਦੇ ਦੀ ਸੀ, ਜਿਹੜੀ ਅਸੀਂ ਛੱਡ ਦਿੱਤੀ। ਜੇ ਬੱਚੇ ਦਾ ਦ੍ਰਿੜ ਇਰਾਦਾ ਹੈ ਤਾਂ ਵਿਸ਼ਾ ਕੋਈ ਵੀ ਔਖਾ ਨਹੀਂ ਹੈ। ਜੇ ਬੱਚਾ ਸੋਚੇ ਕਿ ਮਿਹਨਤ ਤਾਂ ਮੈਨੂੰ ਕਰਨੀ ਹੀ ਪੈਣੀ ਹੈ, ਤਾਂ ਫਿਰ ਇਹ ਮੇਰੇ ਲਈ ਕੋਈ ਔਖਾ ਵਿਸ਼ਾ ਨਹੀਂ ਹੈ, ਤਾਂ ਬੱਚਾ ਕਾਮਯਾਬੀ ਵੱਲ ਨੂੰ ਵੱਧ ਜਾਏਗਾ। ਜਿਹ ਸਿਮਰਤ ਗਤ ਪਾਈਐ। ਬੱਚਾ ਸਮਝ ਲੈਂਦਾ ਹੈ ਕਿ ਮੇਰਾ ਭਵਿੱਖ ਸਾਇੰਸ ਦੇ ਵਿਸ਼ੇ ਪੜ੍ਹਨ ਨਾਲ ਵਧੀਆ ਬਣ ਸਕਦਾ ਹੈ। ਤਿਹ ਭਜ ਰੇ ਤੈ ਮੀਤ। ਜਿਸ ਵਿਸ਼ੇ ਨਾਲ ਭਵਿੱਖ ਬਣਦਾ ਹੈ, ਫਿਰ ਉਸੇ ਤੇ ਹੀ ਕੇਂਦਰਿਤ ਹੋਣਾ ਚਾਹੀਦਾ ਹੈ। ਵਿਸ਼ੇ ਦੀ ਚੋਣ ਸਮੇਂ ਫਜ਼ੂਲ ਦੀਆਂ ਸਲਾਹਾਂ ਨਾਲੋਂ ਦ੍ਰਿੜ ਇਰਾਦੇ ਦੀ ਜ਼ਰੂਰਤ ਹੈ। ਜਿਹ ਸਿਮਰਤ ਮਜ਼ਬੂਤ ਇਰਾਦਾ ਤੇ ਦ੍ਰਿੜਤਾ ਨਾਲ ਕੰਮ ਕਰਨਾ। ਗਤ ਪਾਈਐ Gian, ਸਮਝ, ਦਨਾਈ ਦੀ ਪ੍ਰਾਪਤੀ। ਤਿਹ ਭਜ ਰੇ ਮੀਤ। ਇਸ ਤੇ ਪਹਿਰਾ ਦੇਣਾ, ਮਨ ਮਾਰ ਕੇ ਮਿਹਨਤ ਕਰਨੀ ਤਾਂ ਕਿ ਜੀਵਨ ਵਿੱਚ ਸਹਿਜ ਤੇ ਖੇੜਾ ਆ ਸਕੇ। ਕਈ ਵਾਰੀ ਸਲਾਹਾਂ ਕਰਦਿਆਂ ਕਰਦਿਆਂ ਹੀ ਅਸੀਂ ਸਮਾਂ ਲਗਾ ਦਿੰਦੇ ਹਾਂ। ਅਖੀਰਲੀ ਤੁਕ ਵਿੱਚ ਗੁਰਦੇਵ ਪਿਤਾ ਜੀ ਮਨ ਨੂੰ ਸਮਝਾਉਂਦੇ ਹਨ, ਕਹੋ ਨਾਨਕ ਸੁਨ ਰੇ ਮਨਾ। ਮਨ ਨੂੰ ਕਿਹਾ, ਹੈ ਮਨਾ, ਤੂੰ ਧਿਆਨ ਨਾਲ ਸੁਣ। ਇਸ ਦਾ ਭਾਵ ਅਰਥ ਮਨ ਨੂੰ ਕੁਝ ਹੋਰ ਸੁਣ ਰਿਹਾ ਸੀ, ਉਸ ਨੂੰ ਅਸਲੀਅਤ ਸੁਣਾਉਣ ਲਈ ਕਿਹਾ ਜਾ ਰਿਹਾ। ਆਲਸ ਦੁਬਿਧਾ ਛੱਡਣ ਲਈ ਪ੍ਰਮੁੱਖਤਾ ਨਾਲ ਕਿਹਾ। ਜੇ ਦੁਬਿਧਾ ਵਿੱਚ ਮਨ ਛੇਤੀ ਕੀਤਿਆਂ ਫੈਸਲਾ ਨਹੀਂ ਕਰਦਾ ਤਾਂ ਇਹ ਪਛੜ ਜਾਏਗਾ। ਸਮਾਂ ਆਪਣੀ ਰਫ਼ਤਾਰ ਨਾਲ ਤੁਰਿਆ ਜਾ ਰਿਹਾ ਹੈ। ਔਧ ਕੱਟਦਾ ਹੈ ਨੀਤ। ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡ। ਜਿਹੜਾ ਵਕਤ ਲੰਘ ਗਿਆ ਉਹ ਮੁੜ ਕੇ ਹੱਥ ਨਹੀਂ ਆਉਣਾ। ਇਹਨਾਂ ਦੋਹਾਂ ਤੁਕਾਂ ਵਿੱਚ ਚਾਰ ਗੱਲਾਂ ਉਘੜ ਕੇ ਸਾਹਮਣੇ ਆਉਂਦੀਆਂ ਹਨ। ਪਹਿਲੀ, ਸਦੀਵੀ ਸੁੱਖ ਸੰਤੋਖ ਵਿੱਚ ਹੈ ਤੇ ਉੱਦਮ ਕਰਦਿਆਂ ਮਿਹਨਤ ਕਰਨੀ ਤੇ ਸਮੇਂ ਦੀ ਸਹੀ ਵਰਤੋਂ ਕਰਨੀ। ਦੂਸਰਾ, vichar ਇਹਨਾਂ ਗੁਣਾਂ ਦਾ ਅਭਿਆਸ ਕਰਨ ਦਾ ਨਾਮ ਸਿਮਰਨ ਹੈ। ਤੀਜਾ, ਜਿਸ ਅਭਿਆਸ ਨਾਲ ਹੀ ਆਤਮਿਕ ਸੁੱਖ ਦੀ ਉਪਜ ਹੋਣੀ ਹੈ। ਚੌਥਾ, ਕਦੇ ਕੰਮਚੋਰ ਨਹੀਂ ਬਣਨਾ ਚਾਹੀਦਾ, ਕਿਉਂਕਿ ਲੰਘਿਆ ਸਮਾਂ ਹੱਥ ਨਹੀਂ ਆਉਣਾ। ਨੰਬਰ 1, ਸਚਾਈ, ਦ੍ਰਿੜਤਾ, ਚੰਗਾ ਢੰਗ ਤਰੀਕਾ ਜੀਵਨ ਜਾਚ ਦਾ ਆਦਰਸ਼ ਮਿੱਥਿਆ ਗਿਆ ਹੈ। ਨੰਬਰ 2, ਗਤ ਪਾਈਐ ਜਿਸ ਵਿੱਚ Gian ਵਿਦਿਆ, ਸਮਝ, ਦਾਨਾਈ ਦੀ ਪ੍ਰਾਪਤੀ ਹੁੰਦੀ ਹੈ। ਨੰਬਰ 3, ਤਿਹ ਭੱਜ ਹਰ ਵੇਲੇ ਚੰਗੀਆਂ ਸੋਚਾਂ ਸੋਚਣੀਆਂ ਤੇ ਉਹਨਾਂ ਦਾ ਅਭਿਆਸ ਕਰਦੇ ਰਹਿਣਾ। ਨੰਬਰ 4, ਵਰਤਮਾਨ ਸਮੇਂ ਦੀ ਜੁਗਤੀ ਨਾਲ ਸੰਭਾਲ ਕਰਨੀ, ਕਿਉਂਕਿ ਵਕਤ ਆਪਣੀ ਤੋਰ ਨਾਲ ਤੁਰਿਆ ਜਾ ਰਿਹਾ। ਨੰਬਰ 5, ਲੰਘਿਆ ਵਕਤ ਮੁੜ ਨਹੀਂ ਮਿਲਣਾ। ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਪੰਨਾ 794। Salok ਪਾਤਿਸਾਹੀ ਨੌਵੀਂ, vichar ਅਤੇ ਵਿਹਾਰਕ ਪੱਖ। ਲੇਖਕ pricipal Gurbachan Singh Panwan. ਭਾਗ ਚੌਥਾ, ਸਲੋਕ ਨੰਬਰ 6 ਤੋਂ 10 ਤੱਕ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।